ਹਾਂਜੀ ਸਰ, ਕੀ ਮਾਮਲਾ ਜੀ?
ਨਸ਼ਿਆਂ ਵਿਰੁੱਧ ਚੱਲਦੀ ਮੁਹਿੰਮ ਦੇ ਦੌਰਾਨ ਸਾਡੇ ਸੀਪੀ ਸਾਹਿਬ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ ਜੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਮਨਦੀਪ ਸਿੰਘ ਬਰਾੜ ਏਡੀਸੀਪੀ ਇਨਵੈਸਟੀਗੇਸ਼ਨ ਜੀਆਂ ਦੀ ਅਗਵਾਈ ਵਿੱਚ ਸੀਆਈਏ ਦੀ ਪਾਰਟੀ ਵੱਲੋਂ ਗਸ਼ਤ ਦੌਰਾਨ ਥਾਣਾ ਦੁੱਗਰੀ ਦੇ ਏਰੀਏ ਵਿੱਚ ਐਮਆਈਜੀ ਕੁਆਟਰਾਂ ਕੋਲ ਸ਼ੱਕ ਪੈਣ ਤੇ ਬੰਦੇ ਚੈੱਕ ਕੀਤੇ, ਜਿਨ੍ਹਾਂ ਕੋਲੋਂ ਨਸ਼ਾ ਤੇ ਵੈਪਨ ਬਰਾਮਦ ਹੋਏ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ 108, 216185, 2554 ਆਰਮ ਐਕਟ ਪੀਐਸ ਦੁੱਗਰੀ ਦਰਜ ਰਜਿਸਟਰ ਕਰਾਇਆ। ਤੇ ਇਸ ਦੇ ਵਿੱਚ ਤਿੰਨ ਜਿਹੜੇ ਹੈਗੇ ਸੀ ਚੈਕਿੰਗ ਤੇ ਫੜੇ ਗਏ ਨੇ, ਉਹਨਾਂ ਦੇ ਵਿੱਚ ਗੌਰਵ, ਸਾਹਿਲ ਤੇ ਨਿਖਲ। ਤੇ ਇਹਨਾਂ ਕੋਲੋਂ ਇੱਕ 45 ਬੋਰ, ਤਿੰਨ 32 ਬੋਰ ਰਿਵਾਲਵਰ ਤੇ ਕੁਛ ਅਸਲਾ ਰੌਂਦ ਮਿਲੇ ਨੇ। ਤੇ ਜਿਹਦੇ ਵਿੱਚ ਜਿਹੜਾ ਨਸ਼ੀਲਾ ਪਾਊਡਰ ਬਰਾਮਦ ਹੋਇਆ, ਜਿਸ ਦਾ ਵਜ਼ਨ ਤਕਰੀਬਨ ਕਿੰਨਾ? 268 ਗ੍ਰਾਮ ਬਰਾਮਦ ਹੋਇਆ ਇਹਨਾਂ ਕੋਲੋਂ ਤੇ ਇਹਨਾਂ ਤੇ ਪਰਚਾ ਦੇ ਦਿੱਤਾ। ਪਰਚਾ ਦੇ ਕੇ ਅੱਗੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਜਿਹੜੀ ਸ਼ੁਰੂਆਤ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਤੇ ਜਿਹੜੀ ਇਹਨਾਂ ਨੂੰ ਇਹ ਨਸ਼ਾ ਸਪਲਾਈ ਕਰਦੀ ਸੀ, ਉਹਦੇ ਵਿੱਚ ਇੱਕ ਲੇਡੀ ਹੈ, ਦੋਵੇਂ ਭੈਣ ਭਾਈ ਨੇ, ਸੰਜਨਾ ਤੇ ਘੁੱਦੂ, ਤੇ ਜਿਨ੍ਹਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਵਿੱਚ ਸੰਜਨਾ ਨੂੰ ਗ੍ਰਿਫਤਾਰ ਕਰ ਲਿਆ। ਤੇ ਬਾਕੀ ਜੀ ਉਹ ਤੋਂ ਬਾਅਦ ਹੁਣ ਇਹ ਤੋਂ ਗ੍ਰਿਫਤਾਰੀ ਤੋਂ ਬਾਅਦ ਰਿਮਾਂਡ ਲੈ ਕੇ ਇਹਨਾਂ ਤੋਂ ਅੱਗੇ ਪੁੱਛਗਿੱਛ ਕਰਾਂਗੇ, ਕਿਹਨਾਂ ਕਿਹਨਾਂ ਨੂੰ ਵੇਚਦੇ ਤੇ ਕਿੱਥੋਂ ਲੈ ਕੇ ਆਉਂਦੇ ਸੀ। ਤੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਬਾਅਦ ਅਸੀਂ ਸਾਰੇ ਖੁਲਾਸੇ ਕਰਾਂਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਲਮਦੀਪ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸਮਰਾਲਾ ਮੰਡੀ, ਸਾਰੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਅਪੀਲ ਕਰਦਾ ਕਿ ਪਾਣੀਆਂ ਦੀ ਆਪਾਂ ਸਾਰੇ ਬਚਤ ਕਰੀਏ ਤੇ ਪਾਣੀਆਂ ਦੇ ਰਾਖੇ ਬਣੀਏ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਉਹਨਾਂ ਵਾਸਤੇ ਕੁਛ ਨਾ ਕੁਛ ਚੀਜ਼ਾਂ ਬਚਾ ਕੇ ਛੱਡੀਏ। ਆਪਣੇ ਕੋਲੇ ਸਭ ਤੋਂ ਵੱਡਾ ਜਿਹੜਾ ਕੁਦਰਤੀ ਸਰੋਤ ਆ, ਉਹ ਪਾਣੀ ਹੈ, ਜਿਹੜਾ ਕਿ ਧਰਤੀ ਵਿੱਚ ਘਟਦਾ ਜਾ ਰਿਹਾ ਹੈ। ਆਪਾਂ ਸਾਰੇ ਬੰਦੇ ਜੇ ਪ੍ਰਣ ਕਰ ਲਈਏ ਹਰ ਰੋਜ਼, ਪੰਜਾਬ ਦੀ ਤਕਰੀਬਨ 4 ਕਰੋੜ ਦੇ ਨੇੜੇ ਤੇੜੇ ਆਬਾਦੀ ਹੈ, ਵੀ ਜੇ ਇੱਕ ਬੰਦਾ 1 ਲੀਟਰ ਵੀ ਪਾਣੀ ਬਚਾਉਂਦਾ ਹੈ, ਤਾਂ 4000 ਕਰੋੜ ਲੀਟਰ ਪਾਣੀ ਬਚ ਰਹਿੰਦਾ ਹੈ।
ਇਹਦੇ ਨਾਲ ਸਾਡਾ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਦੀ ਜ਼ਿੰਦਗੀ ਦਾ ਨਿਰਵਾਹ ਸੌਖਾ ਹੋ ਜੂ। ਮੈਂ ਸਾਰੇ ਪੰਜਾਬੀ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ, ਕਿਸਾਨ ਵੀਰਾਂ ਨੂੰ, ਵੀ ਪਾਣੀ ਦੀ ਬੱਚਤ ਬੜੇ ਤਰੀਕੇ ਨਾਲ ਕੀਤੀ ਜਾਵੇ, ਇਹਨੂੰ ਵਰਤੋ ਵੀ ਸਹੀ, ਖੁੱਲ੍ਹਾ ਪਾਣੀ ਨਾ ਛੱਡੋ। ਤੇ ਜਿਹੜੀ ਘਰੇਲੂ ਭੈਣਾਂ ਭਰਾ ਆਪਣੇ ਪਾਣੀ ਵਰਤਦੇ ਨੇ ਕਾਰਾਂ ਧੋਣ ਲਈ, ਹੋਰ ਕੰਮਕਾਜ ਲਈ, ਵਿਹੜੇ ਧੋਣ ਲਈ, ਉਹਨੂੰ ਥੋੜ੍ਹਾ ਜਿਹਾ ਗੁਰੇਜ਼ ਨਾਲ ਕੰਮ ਕਰਨ।